ਕਿਤਾਬ-ਦੁਨੀਆ ਇੱਕ ਮਹਿਲ ਹੈ, ਲੇਖਕ-ਗੁਰਬਖਸ਼ ਸਿੰਘ। ਭਾਗ ਸੱਤਵਾਂ। ਕੁਰਾਨ ਪਾਕ ਵੱਲੋਂ ਤੋਹਫ਼ਾ। ਕਾਂਗੜੇ ਦੇ ਇੱਕ ਮੁੰਡੂ ਮੈਂ ਆਪਣੇ ਨਾਲ ਦੇਸ਼ੋਂ ਲਿਆਇਆ ਸਾਂ, ਪਰ ਉਹ ਇੱਕ ਵਰ੍ਹੇ ਵਿੱਚ ਹੀ ਓਧਰ ਗਿਆ ਸੀ। ਉਸ ਨੂੰ ਦੇਸ਼ ਵਾਪਸ ਭੇਜਣਾ ਪਿਆ ਸੀ। ਉਸ ਦੀ ਥਾਂ ਮੈਂ ਇੱਕ ਈਰਾਨੀ ਛੋਕਰਾ ਰੱਖਿਆ ਹੋਇਆ ਸੀ। 11 ਨਵੰਬਰ, ਪਹਿਲੀ ਲੜਾਈ ਦੇ ਅੰਤ ਹੋਣ ਦਾ ਦਿਨ, ਨੂੰ ਉਹਦੀ ਮਾਂ ਦੇ ਘਰ ਚਹੁੰ ਧੀਆਂ ਪਿੱਛੋਂ ਪੁੱਤਰ ਜੰਮਿਆ ਸੀ। ਉਹਦਾ ਪਰਿਵਾਰ ਬੜਾ ਖੁਸ਼ ਸੀ। ਮੇਰਾ ਜੀਅ ਆਇਆ, ਮੈਂ ਵੀ ਮੁਬਾਰਕ ਦੇ ਆਵਾਂ। ਬੜਾ ਖਸਤਾ ਜਿਹਾ ਘਰ, ਜੀਆਂ ਨਾਲ ਭਰਿਆ ਸੀ, ਪਰ ਚੀਜ਼ਾਂ ਤੋਂ ਖਾਲੀ ਸੀ। ਬੂਹੇ ਉੱਤੇ ਅਲੀ ਅਕਬਰ ਦਾ ਪਿਓ ਮੈਨੂੰ ਮਿਲਿਆ। ਜਿਹੜੀ ਕਮੀਜ਼ ਮੈਂ ਅਲੀ ਅਕਬਰ ਨੂੰ ਦਿੱਤੀ ਸੀ, ਉਹ ਉਸ ਪਾਈ ਹੋਈ ਸੀ ਤੇ ਉਹਦੀ ਸੱਜੀ ਬਾਂਹ ਨਿਕਾਰੀ ਜਿਹੀ ਲਟਕ ਰਹੀ ਸੀ। ਮੈਂ ਫੁੱਟ-ਫੁੱਟ ਨਿਕਲਦੀ ਖੁਸ਼ੀ ਨਾਲ ਉਹ ਮੈਨੂੰ ਆਪਣੀ ਬੀਵੀ ਦੇ ਕੋਲ ਲੈ ਗਿਆ। ਉਹ ਭੁੰਜੇ ਹੀ ਪਈ ਸੀ ਤੇ ਉਸ ਮੇਰੇ ਕੋਲੋਂ ਪਰਦਾ ਕਰ ਲਿਆ। "ਨਹੀਂ, ਨਹੀਂ, ਅਕਬਰ ਦੀ ਮਦਰ, ਇਹ ਸਾਡੇ ਮਿਹਰਬਾਨ ਨੇ, ਇਹਨਾਂ ਕੋਲੋਂ ਪਰਦਾ ਕਾਹਦਾ?" ਜਿੰਨਾ ਖੁਸ਼, ਓਨਾ ਹੀ ਲਿੱਸਾ ਮਾਂ ਦਾ ਮੂੰਹ ਸੀ। ਉਹਦੇ ਪਾਸੇ ਨਾਲ ਉਹਨੂੰ ਏਡੇ ਧਿਆਨ ਨਾਲ ਲਿਆਉਣ ਵਾਲਾ ਬੱਚਾ ਲਪੇਟਿਆ ਪਿਆ ਸੀ। ਤਾਗੇ ਖੁਸਣ ਤੱਕ ਪੁਰਾਣੇ ਕਾਲੀਨ ਉੱਤੇ ਊਸ਼ਾ ਨੇ ਬੈਠਣ ਲਈ ਮੈਨੂੰ ਆਖਿਆ, "ਇਹ ਕਦੇ ਚੰਗੇ ਰਾਜ ਹੋਇਆ ਕਰਦਾ ਸੀ ਤੇ ਟੱਬਰ ਦੇ ਦਿਨ ਮਾੜੇ ਆ ਗਏ ਸਨ।" ਅਲੀ ਅਕਬਰ ਦੇ ਮੂੰਹੋਂ ਟੱਬਰ ਦੀ ਮੰਦਹਾਲੀ ਜਾਣ ਕੇ ਮੈਂ ਮਿੱਟੀ ਦੇ ਠੇਕੇ ਦਾ ਨਿੱਕਾ ਜਿਹਾ ਕੰਮ ਇਹਨੂੰ ਦੇ ਦਿੱਤਾ ਸੀ। ਦੋ-ਤਿੰਨ ਬੱਚੇ ਆਪਣੇ ਭਰਾ ਦੇ ਰੋਕਦਿਆਂ-ਰੋਕਦਿਆਂ ਵੀ ਅੰਦਰ ਆ ਗਏ। ਤਿੰਨ ਕੁੜੀਆਂ ਸਨ। ਵੱਡੀ ਦੇ ਗਲ ਤਾਂ ਕੁਝ ਪਾਟਾ ਪੁਰਾਣਾ ਹੀ ਸੀ, ਦੂਜੀ ਅੱਧ ਨੰਗੀ ਤੇ ਤੀਜੀ ਬਿਲਕੁਲ ਨੰਗੀ ਸੀ। ਊਸ਼ਾ ਅਲੀ ਅਕਬਰ ਕੋਲੋਂ ਬੱਚੇ ਦੀ ਵਲਾਦਤ ਸੁਣ ਕੇ ਮੈਂ 200 ਕਰਾਨਾਂ ਦਾ ਤੇਰਾ ਬਿੱਲ ਪਾਸ ਕੀਤਾ ਸੀ। ਮੈਂ ਜਾਣਨਾ ਚਾਹੁੰਦਾ ਸਾਂ, ਉਹ ਇਸ ਖੁਸ਼ੀ ਵਿੱਚ ਇੰਨਾ ਨਿਖਾਖਰਾ ਕਿਉਂ ਸੀ। ਬਾਬੂ ਸਾਹਿਬ 10 ਕਰਾਨ ਮੰਗਦੇ ਸਨ। ਬੜਾ ਫਿਰਿਆ, ਹੱਥ ਨਹੀਂ ਲੱਗੇ। ਜੋ ਘਰ ਹੈ ਸੀ, ਉਹ ਵੀ ਇਸ ਮੌਕੇ ਉੱਤੇ ਲੱਗ ਗਿਆ। ਉਹਦੀ ਖੁਸ਼ੀ ਸ਼ਰਮਿੰਦਗੀ ਵਿੱਚ ਬਦਲ ਗਈ। "ਇਹ ਲੈ 10 ਕਰਾਨ, ਤੂੰ ਬਾਬੂ ਨੂੰ ਦੇ ਕੇ ਆਪਣੇ ਬਿੱਲ ਦੀ ਰਕਮ ਲੈ ਆਵੀਂ। ਮੈਨੂੰ ਦੱਸ ਦੇਈਂ ਤੇ ਮੈਂ ਆਪੇ ਇਹ 10 ਕਰਾਨ ਉਹਦੇ ਕੋਲੋਂ ਲੈ ਆਵਾਂਗਾ।" ਇਹੀ ਤਰੀਕਾ ਮੈਨੂੰ ਫੌਰੀ ਜਾਪਿਆ। ਬਾਬੂ ਨੂੰ ਹੁਣ ਆਖਿਆਂ ਉਸ ਉਸੇ ਨਾਲ ਨਾਰਾਜ਼ ਹੋ ਜਾਣਾ ਸੀ। "ਇਲਤਫਾਤੇ ਸ਼ਮਾ ਕਮ ਨਸ਼ਵੰਦ, ਇਨਾਇਤ ਤੁਹਾਡੀ ਕਦੇ ਨਾ ਘਟੇ।" ਤੇ ਉਹ ਸ਼ੁਕਰਗੁਜ਼ਾਰੀ ਦਾ ਚਿੱਤਰ ਬਣ ਗਿਆ। ਅੱਖਾਂ ਚੌੜੀਆਂ, ਬੁੱਲ੍ਹ ਅੱਧੇ ਖੁੱਲ੍ਹੇ, ਸਾਰਾ ਚਿਹਰਾ ਅੱਧ ਮੁਸ਼ਕਣੀ ਨਾਲ ਥਰਕਦਾ ਤੇ ਉਸ ਮੇਰੇ ਹੱਥ ਉੱਤੇ ਹੱਥ ਉੱਤੇ ਬੋਸਾ ਦਿੱਤਾ। "ਪਰ ਇੱਕ ਸ਼ਰਤ ਤੂੰ ਜ਼ਰੂਰ ਕਰਨੀ ਹੋਵੇਗੀ।" ਮੈਂ ਆਖਿਆ, "ਇਨਸ਼ਾ ਅੱਲਾਹ।" ਬਿੱਲ ਦੀ ਰਕਮ ਵਿੱਚੋਂ ਅੱਧੇ ਕਰਾਨਾਂ ਨਾਲ ਤੂੰ ਸਾਰੇ ਬੱਚਿਆਂ ਤੇ ਬੀਵੀ ਦੇ ਕੱਪੜੇ ਸੁਆਣੇ ਹੋਣਗੇ। ਉਹਦਾ ਚਿਹਰਾ ਫ਼ਿਕਰ ਦੀ ਮੂਰਤ ਬਣ ਗਿਆ। ਦੰਦ ਅਦਿੱਖ ਹੋ ਗਏ। ਬੁੱਲ੍ਹਾਂ ਦੀਆਂ ਗੁੱਥਾਂ ਹੇਠ ਮੁੜ ਪਈਆਂ। ਅੱਖੀਆਂ ਛੋਟੀਆਂ ਹੋ ਗਈਆਂ। "ਦੋਵੇਂ ਖੋਤੇ ਮੈਂ ਕਰਜ਼ ਚੁੱਕ ਕੇ ਲਏ ਸਨ। ਕਰਜ਼ੇ ਦੀ ਕਿਸ਼ਤ ਦੇਣੀ ਹੈ। ਦਾਣਾ ਘਰ ਕੋਈ ਨਹੀਂ। ਅੱਲਾਹ ਚਾਹਿਆ ਤਾਂ ਅਗਲੇ ਬਿੱਲ ਵਿੱਚੋਂ ਸਭ ਨੂੰ ਕੱਪੜੇ ਸਵਾ ਦੇਵਾਂਗਾ।" ਉਸ ਫੇਰ ਮੇਰਾ ਹੱਥ ਫੜ ਲਿਆ। ਮਾਂ ਨੂੰ ਸਲਾਮ ਕਰਕੇ ਬੱਚੇ ਦੀ ਗੱਲ੍ਹ ਉੱਤੇ ਹੱਥ ਫੇਰ ਕੇ ਮੈਂ ਘਰ ਆ ਗਿਆ। ਨਿਵਾਰੀ ਪੀੜ੍ਹਾ ਮੇਰੀ ਮੰਜੀ ਦੇ ਸਰ੍ਹਾਣੇ ਵੱਲ ਪਿਆ ਸੀ। ਉਹਦੇ ਉੱਤੇ ਦੋ ਨਿੱਕੇ-ਨਿੱਕੇ ਸਰ੍ਹਾਣੇ ਧਰੇ ਸਨ। ਇੱਕਦਮ ਅਲੀ ਅਕਬਰ ਦੀ ਮਾਂ ਤੇ ਉਹਦਾ ਨਵ ਜੰਮਿਆ ਭਰਾ ਭੁੰਜੇ ਪਏ ਮੇਰੀਆਂ ਅੱਖਾਂ ਸਾਹਮਣੇ ਆ ਗਏ। ਮੈਂ ਬਾਬਾ ਜੀ ਦੀ ਸੰਦੂਖੜੀ ਖੋਲ੍ਹੀ। ਕਈ ਰੁਮਾਲਾਂ ਵਿੱਚ ਵਲ੍ਹੇਟੇ ਉਹ ਨਿੱਘੇ ਬਿਰਾਜਮਾਨ ਸਨ। ਖੋਲ੍ਹ ਕੇ ਮੈਂ ਰੁਮਾਲ ਗਿਣੇ। ਹੱਥਾਂ ਨਾਲ ਉਹਨਾਂ ਦੀ ਕੂਲੀ ਜ਼ਮੀਨ ਟੇਹੀ ਤੇ ਮੈਂ ਸੋਚੀਂ ਪੈ ਗਿਆ। ਓੜਕ ਇੱਕ-ਇੱਕ ਕਰਕੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਛੇਵੇਂ ਰੁਮਾਲ ਮੈਂ ਲਾਹ ਕੇ ਵੱਖਰੇ ਤਹਿ ਕਰ ਲਏ ਤੇ ਸਿਰ ਨਿਵਾ ਕੇ ਸੰਦੂਖੜੀ ਬੰਦ ਕਰ ਦਿੱਤੀ। ਇੱਕੋ ਪਹਿਲਾਂ ਆਪਣਾ ਰੁਮਾਲ ਮੈਂ ਵਿੱਚ ਰਹਿਣ ਦਿੱਤਾ। ਛੇ ਰੁਮਾਲ ਪੀੜ੍ਹੇ ਉੱਤੇ ਸਰ੍ਹਾਣਿਆਂ ਦੇ ਨਾਲ ਧਰ ਕੇ ਉੱਤੇ ਮੈਂ ਹਿੱਕ ਚਿੱਟੀ ਚਾਦਰ ਆਪਣੇ ਟਰੰਕ ਵਿੱਚੋਂ ਕੱਢ ਕੇ ਬੰਨ੍ਹ ਦਿੱਤੀ ਤੇ ਜਦੋਂ ਅਲੀ ਅਕਬਰ ਆਇਆ, ਉਹਨੂੰ ਮੈਂ ਆਖਿਆ, "ਇਹ ਆਪਣੀ ਚੰਗੀ ਮਾਂ ਨੂੰ ਦੇ ਦੇਵੀਂ। ਪੀੜ੍ਹਾ ਦੇ ਸਰ੍ਹਾਣੇ ਤੇਰੇ ਭਰਾ ਲਈ ਤੇ ਕੱਪੜਿਆਂ ਦੇ ਟੋਟੇ ਤੇਰੀਆਂ ਭੈਣਾਂ ਲਈ।" ਅਲੀ ਅਕਬਰ ਠਠੰਬਰ ਗਿਆ। "ਇਹ ਤਾਂ ਕੁਰਾਨ ਪਾਕ ਦੀਆਂ ਚੀਜ਼ਾਂ ਨੇ। ਕੁਰਾਨ ਪਾਕ ਵੱਲੋਂ ਹੀ ਇਹ ਤੇਰੀ ਮਾਂ ਨੂੰ ਤੋਹਫ਼ਾ ਏ। ਮੈਂ ਕੌਣ ਹਾਂ ਦੇਣ ਵਾਲਾ?" ਧੰਨਵਾਦ।